You said never let me go. You said never let me go. You said never let me go. You
ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਤੇ ਉੱਥੇ ਕਰਾਂਗੇ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਤੇ ਮਾਰਕੀਟ ਦੇ ਦੇਖਾਂਗੇ ਨਜ਼ਾਰੇ। ਪਾਰਕਿੰਗ ਦੀ ਏਡੀ ਵੱਡੀ ਲਾਈਨ, ਮੈਨੂੰ ਲੱਗਦਾ ਸ਼ੁੱਕਰਵਾਰ ਕਰਕੇ ਵੀਕਐਂਡ ਆ ਗਿਆ ਨਾ, ਤਾਂ ਉਹਦੇ ਕਰਕੇ ਹਰਿਮੰਦਰ ਸਾਹਿਬ ਬਹੁਤ ਭੀੜ ਆ।
ਗੱਡੀਆਂ ਕਿੱਥੇ ਖੜੀਆਂ?
ਹਾਂ, ਉੱਪਰ ਖੜੀ ਹੈ ਨਾ ਕੁਦਰਤ।
ਹੋਰ ਕੋ ਬੈਨਾਂ ਖੜੀਆਂ ਦੋ।
ਹੂੰ ਲਓ ਜੀ, ਗੱਡੀ ਲਾਤੀ ਅਸੀਂ ਪਾਰਕਿੰਗ 'ਚ।
ਮੈਨੂੰ ਆ ਪਟਾਕੇ।
ਤੇ ਇਸ ਤੋਂ ਬਾਅਦ ਚੱਲੀਏ ਹੁਣ ਤੁਰ ਕੇ। ਕਹਿੰਦੇ ਤੁਰ ਕੇ ਜਾਣਾ, ਈ ਰਿਕਸ਼ੇ 'ਚ ਨਹੀਂ ਜਾਣਾ ਹੈਗਾ, ਤੁਰ ਕੇ ਚੱਲਾਂਗੇ।
ਬਿਠਾ ਲੈਣਾ ਤੁਹਾਨੂੰ।
ਇਹ ਹੈ ਜਲਿਆਂਵਾਲਾ ਬਾਗ ਸਮਾਰਕ, ਬਹੁਤ ਸੋਹਣੀ ਬਣਾਤੀ ਆ ਹੁਣ। ਤੇ ਅੱਗੇ ਮੇਨ ਮਾਰਕੀਟ ਆ ਨਾ ਜਿਹੜੀ, ਉਹ ਬਹੁਤ ਜ਼ਿਆਦਾ ਇਹਨਾਂ ਨੇ ਸਟਾਈਲਿਸ਼ ਕਰਤੀ ਆ, ਕਿਉਂਕਿ ਤੁਸੀਂ ਦੇਖੋ ਕਿ ਹਰ ਇੱਕ ਬਿਲਡਿੰਗ ਨੂੰ ਸੇਮ ਕਲਰ ਆ, ਸੇਮ ਹੋਰਡਿੰਗਸ ਆ। ਤੇ ਰਾਤ ਨੂੰ ਤਾਂ ਇਹ ਇੰਨੀ ਸੋਹਣੀ ਲੱਗਦੀ ਆ ਮਾਰਕੀਟ ਕਿ ਸਮਝੋ ਕਿ ਆਪਾਂ ਫੋਰਨ ਵਿੱਚ ਆ ਗਏ ਹਾਂ। ਕਿ ਮਾਰਕੀਟ ਨੂੰ ਰੈਨੋਵੇਸ਼ਨ ਇਹਨਾਂ ਨੇ ਇਸ ਤਰੀਕੇ ਨਾਲ ਕੀਤਾ ਕਿ ਹਰ ਇੱਕ ਬੰਦਾ ਦੇਖ ਕੇ ਹੈਰਾਨ ਹੋ ਜਾਂਦਾ ਕਿ ਇਹ ਅੰਮ੍ਰਿਤਸਰ ਦਾ ਹੀ ਹਿੱਸਾ। ਬਹੁਤ ਸੋਹਣੀ ਹੈ ਮਾਰਕੀਟ। ਹੁਣ ਅਸੀਂ ਪਹੁੰਚ ਗਏ ਹਾਂ ਮੇਨ ਐਂਟਰੈਂਸ ਤੇ ਤੇ ਹਰਿਮੰਦਰ ਸਾਹਿਬ ਦਾ ਨਜ਼ਾਰਾ ਦੇਖਣ ਯੋਗ ਹੈ। ਬਹੁਤ ਸੋਹਣਾ ਲੱਗ ਰਿਹਾ ਸੀ ਹਰਿਮੰਦਰ ਸਾਹਿਬ ਦਾ ਆਊਟਡੋਰ ਕੋਰੀਡੋਰ, ਕਿਉਂਕਿ ਪਿੱਛੇ ਮੌਸਮ ਵੀ ਬਹੁਤ ਸੋਹਣਾ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਸਹੀ ਗੱਲ ਆ। ਰੱਬ ਤੇ ਰੱਬ ਦੀ ਕੁਦਰਤ ਤੋਂ ਬਿਨਾਂ ਕਿਤੇ ਵੀ ਕੁਛ ਨਹੀਂ ਵਧੀਆ ਹੈਗਾ। ਇੱਕ ਸੌ ਚਾਰ ਫਸਟ ਫਲੋਰ ਤੇ ਆ ਜੀ। ਆਊਟਡੋਰ ਕੋਰੀਡੋਰ, ਰਾਤ ਦਾ ਨਜ਼ਾਰਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਉੱਧਰ ਚੰਦਰਮਾ ਅਸਮਾਨ ਦੇ ਵਿੱਚ ਤੇ ਆਊਟਡੋਰ ਕੋਰੀਡੋਰ, ਬਾਹਰਲੀ ਬਿਲਡਿੰਗ ਸ਼੍ਰੀ ਹਰਿਮੰਦਰ ਸਾਹਿਬ ਦੀ ਬਹੁਤ ਸੋਹਣੀ ਲੱਗ ਰਹੀ ਹੈ। ਫਾਊਂਟੇਨ ਦੇਖੋ ਕਿੰਨੇ ਸੋਹਣੇ ਚੱਲ ਰਹੇ ਨੇ, ਇਹਨਾਂ ਦਾ ਆਪਣਾ ਹੀ ਨਜ਼ਾਰਾ।
ਅਸੀਂ ਡਿਸਾਈਡ ਕੀਤਾ ਕਿ ਅਸੀਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਸਵੇਰੇ ਸਵੇਰੇ ਚਾਰ ਵਜੇ ਉੱਠ ਕੇ ਕਰਾਂਗੇ, ਕਿਉਂਕਿ ਸਵੇਰੇ ਸਵੇਰੇ ਮਾਰਨਿੰਗ ਵੇਲੇ ਦਰਸ਼ਨ ਕਰਨ ਦਾ ਨਜ਼ਾਰਾ ਬਹੁਤ ਸੋਹਣਾ ਹੁੰਦਾ। ਸੋ ਅਸੀਂ ਹੁਣ ਸੌਂ ਕੇ ਸਵੇਰੇ ਸਾਝਰੇ ਉੱਠ ਕੇ ਦਰਸ਼ਨ ਕਰਾਂਗੇ। ਲੋ ਜੀ, ਅਸੀਂ ਦਰਸ਼ਨ ਕਰਨ ਲਈ ਤਿਆਰ ਹਾਂ ਤੇ ਰੂਮ ਚੋਂ ਬਾਹਰ ਆ ਕੇ ਦਰਬਾਰ ਸਾਹਿਬ ਵੱਲ ਜਾ ਰਹੇ ਸੀ। ਤੇ ਪਾਲਕੀ ਸਾਹਿਬ ਦੇਖੋ, ਤੁਸੀਂ ਟੀਵੀ 'ਚ ਵੀ ਦਿਖਾ ਰਿਹਾ ਕਿ ਹੁਣੀ ਹੁਣੀ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆਂਦਾ ਗਿਆ ਤੇ ਇਹ ਆਪਣੇ ਸਥਾਨ ਤੇ ਵਿਰਾਜਮਾਨ ਹੋਣਗੇ ਤੇ ਉਸ ਤੋਂ ਬਾਅਦ ਅਸੀਂ ਦਰਸ਼ਨ ਕਰਨ ਲਈ ਜਾਵਾਂਗੇ। ਟਾਈਮ ਸਵੇਰ ਦੇ ਸਾਢੇ ਚਾਰ ਹੋ ਚੁੱਕੇ ਆ ਤੇ ਅਸੀਂ ਹੁਣ ਨਿਕਲ ਗਏ ਆ ਦਰਸ਼ਨ ਕਰਨ ਦੇ ਲਈ। ਆਪਾਂ ਚਾਹੇ ਸਵੇਰੇ ਸਵੇਰੇ ਤੜਕੇ ਵੀ ਆ ਜਾਈਏ ਤਾਂ ਸੰਗਤ ਦਾ ਹੜ੍ਹ ਉੱਦਾਂ ਹੀ ਆਪਾਂ ਨੂੰ ਮਿਲੂਗਾ। ਸਾਨੂੰ ਲੱਗਦਾ ਸੀ ਕਿ ਕਿ ਸਵੇਰੇ ਸਾਝਰੇ ਥੋੜ੍ਹਾ ਜਿਹਾ ਘੱਟ ਹੋਊਗਾ, ਬਟ ਸੰਗਤ ਦੀ ਆਸਥਾ ਦੇਖੋ ਕਿ ਇਸ ਵੇਲੇ ਵੀ ਇੰਨੀ ਸੰਗਤ ਹੈ। ਦਰਸ਼ਨ ਕਰੋ ਦਰਬਾਰ ਸਾਹਿਬ ਦੇ, ਦੇਖੋ ਸਾਢੇ ਚਾਰ ਵਜੇ ਪ੍ਰਭਾਤ ਵੇਲੇ ਕਿਸ ਤਰ੍ਹਾਂ ਜਗਮਗਾ ਰਿਹਾ ਦਰਬਾਰ ਸਾਹਿਬ, ਐਂਡ ਕਰੋ ਦਰਸ਼ਨ।
ਆਏ ਤਾਂ ਅਸੀਂ ਉਦੋਂ ਜਿੱਦਣ ਅਸੀਂ ਲੱਗਣਾ ਨਾ ਤੇ ਉਹਨਾਂ ਨਾਲ ਆਉਣਾ ਉਹ।
ਬਾਬਾ ਅਟਲ ਰਾਏ ਜੀ ਦੇ ਤੇ ਨੌ ਮੰਜ਼ਲਾ ਉਚਾਈ ਹੈ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ। ਕੁਦਰਤ, ਉੱਪਰ ਨਹੀਂ ਚੜ੍ਹਨਾ, ਇੱਧਰ ਵਿੱਚ ਨਹੀਂ ਵੜਨਾ ਕੁਦਰਤ, ਇੱਧਰ ਆਓ।
ਚਲੋ ਹੌਲੀ ਹੌਲੀ ਚਲੋ ਨੀਚੇ।
ਹੌਲੀ ਜਾਣਾ। ਤੈਨੂੰ ਤਾਂ ਗਈ ਚੱਲ।
ਬਾਬਾ ਜੀ ਦੇ ਘਰੇ ਆਏ ਹੋ ਤੁਸੀਂ?
ਹਾਂਜੀ।
ਕਿੰਨਾ ਵਧੀਆ ਨਾ ਬਾਬਾ ਜੀ ਦਾ ਘਰ।
ਅਸੀਂ ਇੱਥੇ ਹੋਟਲ ਵੀ ਲੈਤਾ।
ਅੱਛਾ।
ਹਾਂ, ਮੈਂ ਉਹ ਖਲੋਣਾ ਲਾਣੇ।
ਪੂਰੇ ਸ਼ਹਿਰ ਦਾ ਨਜ਼ਾਰਾ ਇੱਥੋਂ ਦਿਖ ਜਾਂਦਾ, ਕਿਉਂਕਿ ਬਾਬਾ ਅਟਲ ਰਾਏ ਜੀ ਦੀ ਉਚਾਈ ਬਹੁਤ ਹੈ। ਨੌ ਮੰਜ਼ਿਲਾ ਇਮਾਰਤ ਹੈ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦੀ। ਉਧਰ ਕਬੂਤਰ ਵੀ ਬੈਠੇ ਆ ਨਾ, ਦੇਖੋ, ਇਹ ਵੀ ਬਾਬਾ ਜੀ ਦੇ ਘਰੇ ਆ ਨਾ। ਕੁਦਰਤ, ਤੁਹਾਨੂੰ ਬਹੁਤ ਮਜ਼ਾ ਆਇਆ ਬਾਬਾ ਜੀ ਦੇ ਘਰੇ? ਕਿੰਨਾ ਮਜ਼ਾ ਕੀਤਾ?
ਹਾਂਜੀ, ਤਾਂ ਉਹ ਇੱਥੇ ਵੀ ਜਾ ਸਕਦੇ ਹਾਂ ਅਸੀਂ ਤਾਂ।
ਅੱਛਾ, ਤੁਸੀਂ ਉੱਪਰ ਵੀ ਗਏ ਸੀਗੇ?
ਚਲੋ ਹੁਣ ਨੀਚੇ ਚੱਲੀਏ।
ਨਾਨਕ ਦੇਵ ਜੀ ਨੇ ਕੋਡੇ ਰਾਖਸ਼ ਨਾਲ ਮੁਲਾਕਾਤ ਕੀਤੀ ਸੀ। ਕੋਡੇ ਰਾਖਸ਼ ਨੂੰ ਨਾ ਉਹਨਾਂ ਨੇ ਸਿੱਧੇ ਰਾਹ ਪਾਇਆ ਸੀਗਾ। ਫਿਰ ਕੋਡੇ ਰਾਖਸ਼ ਨੂੰ ਸਿੱਧੇ ਰਾਹ ਪਾ ਕੇ ਨਾ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਪਣਾ ਚੇਲਾ ਬਣਾਇਆ ਸੀ। ਤੇ ਫਿਰ ਕੋਡੇ ਰਾਖਸ਼ ਨੇ ਪਤਾ ਫਿਰ ਉਹਨੇ ਵੀ ਸਿ- ਸਿੱਖੀ ਸਰੂਪ ਧਾਰਨ ਕੀਤਾ ਸੀਗਾ, ਤੇ ਉਹਨੇ ਗੁਰੂ ਜੀ ਦੀਆਂ ਬਾਣੀਆਂ ਦੇ ਅਕੋਰਡਿੰਗ ਨਾ ਉਹਨੇ ਫਿਰ ਲੋਕਾਂ ਦਾ ਅੱਗੇ ਜੀਵਨ ਸੁਧਾਰਿਆ ਸੀਗਾ। ਨਾਨਕ ਦੇਵ ਜੀ ਨੇ ਮੋਦੀ ਖਾਨੇ 'ਚ ਨੌਕਰੀ ਕੀਤੀ ਸੀਗੀ। ਉਦੋਂ ਉਹਨਾਂ ਨੇ ਫਿਰ ਲੋਕਾਂ ਨੂੰ ਤੇਰਾ ਤੇਰਾ ਕਹਿ ਕੇ ਜ਼ਿਆਦਾ ਤੋਲਿਆ ਸੀਗਾ, ਸਾਰੇ ਲੋਕਾਂ ਦਾ ਖਿਆਲ ਰੱਖਦੇ ਸੀ। ਉਹਦੇ ਫਿਰ ਚਾਰ ਸੌ ਉਦੋਂ ਕੀਤਾ ਸੀਗਾ। ਹਾਂ, ਫਿਰ ਉਹ ਜੈਰਾਮ ਜੀ ਦੇ ਕੋਲੇ ਕੁਦਰਤ ਜਦੋਂ ਲੇਖਾ ਜੋਖਾ ਹੋਇਆ ਸੀਗਾ ਬਾਬਾ ਜੀ ਦਾ, ਬਾਬਾ ਜੀ ਦਾ ਲੇਖਾ ਜੋਖਾ ਬਿਲਕੁਲ ਸਹੀ ਹੋਇਆ ਸੀ।
ਪਤਾ ਕੌਣ ਮਰਿਆ?
ਹਾਂਜੀ ਪੁੱਤ।
ਪਤਾ ਬਾਬਾ ਜੀ ਕੀ ਕਿਹਾ?
ਜੀ ਦੇ ਨਾ ਕੁਦਰਤ, ਇੱਥੇ ਬਾਬਾ ਜੀ ਦੇ ਨਾ ਅਹ ਜਿਹੜਾ ਉੱਪਰ ਰਾਖਸ਼ ਬੈਠਾ ਸੀਗਾ ਨਾ, ਉਹਨੇ ਉੱਪਰ ਪੱਥਰ ਗੇਰਤਾ ਸੀਗਾ, ਤਾਂ ਗੁਰੂ ਜੀ ਨੇ ਆਪਣੇ ਪੰਜੇ ਨਾਲ ਹੀ ਉਹ ਪੱਥਰ ਨੂੰ ਰੋਕਤਾ ਸੀਗਾ। ਤੇ ਇਸ ਥਾਂ ਤੇ ਅੱਜ ਨਾ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਆ। ਤੇ ਆ ਇੱਥੇ ਉੱਪਰ ਦੇਖੋ, ਇੱਥੇ ਬਾਬਾ ਜੀ ਨਾ ਜੋਗੀਆਂ ਦੇ ਟਿੱਲੇ ਕੋਲ ਗਏ ਸੀਗੇ। ਉੱਥੇ ਗੋਰਖਨਾਥ ਸਭ ਤੋਂ ਵੱਡਾ ਜੋਗੀ ਸੀ। ਫਿਰ ਗੁਰੂ ਜੀ ਨੇ ਉਹਨਾਂ ਨਾਲ ਜਦੋਂ ਵਿਚਾਰ ਵਟਾਂਦਰਾ ਕੀਤਾ ਤਾਂ ਗੋਰਖਨਾਥ ਜੀ ਨੇ ਉਹਨਾਂ ਨੂੰ ਆਪਣਾ ਗੁਰੂ ਮੰਨਿਆ ਸੀਗਾ। ਇਦਾਂ ਹੀ ਆਹ ਦੇਖੋ, ਆਹ ਕਈ ਖੈਬਰ ਦੇ ਦਰਿਆਂ ਤੇ ਉੱਥੇ ਉਹਨਾਂ ਨੂੰ ਜੋਗੀ ਮਿਲੇ ਸੀਗੇ। ਹਾਂਜੀ।
ਮਛਲੀ।
ਹਾਂਜੀ ਸੀਗੇ।
ਉਹ ਟੌਪ ਤੇ।
ਉਹ ਐਡੀ ਉੱਚੀ ਸੀਗੇ ਤੁਸੀਂ ਤੁਸੀਂ ਉੱਥੋਂ ਹੀ ਦੇਖਦੇ ਸਾਰਾ ਗੁਰਦੁਆਰਾ ਸਾਹਿਬ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਮੈਂ, ਕੁਦਰਤ ਤੇ ਸਾਰੀ ਫੈਮਿਲੀ ਹੁਣ ਰੈਡੀ ਆ। ਅਸੀਂ ਹੁਣ ਅੰਮ੍ਰਿਤਸਰ ਤੋਂ ਲੀਵ ਕਰਾਂਗੇ।
ਪਹਿਲੇ ਮੇਰਾ ਖਿਡੌਣਾ।
ਪਹਿਲਾਂ ਕੁਦਰਤ ਦਾ ਖਿਡੌਣਾ ਲੈਣਾ। ਕੁਦਰਤ ਨੇ ਰਾਤ ਦੀ ਜਿੱਦ ਫੜੀ ਹੋਈ ਸੀ, ਖਿਡੌਣਾ ਲੈਣਾ, ਖਿਡੌਣਾ ਲੈਣਾ। ਇਹਨੂੰ ਅਟਕਾਈ ਜਾਂਦੇ, ਅਟਕਾਈ ਜਾਂਦੇ, ਬਟ ਹੁਣ ਤਾਂ ਲੈਣਾ ਹੀ ਪੈਣਾ, ਮਜਬੂਰੀ ਹੈ। ਤੇ ਨੈਕਸਟ ਡੇ ਸਾਡੀ ਹੋਊਗੀ ਸ਼੍ਰੀ ਤਰਨਤਾਰਨ ਸਾਹਿਬ। ਤੇ ਚਲੋ ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਸ਼੍ਰੀ ਤਰਨਤਾਰਨ ਸਾਹਿਬ।
ਅਸੀਂ ਸੀਗੇ ਰਾਤੀ ਐਨ ਆਰ ਆਈ ਸਰਾਂ ਦੇ ਵਿੱਚ ਤੇ ਹੁਣ ਅਸੀਂ ਲੀਵ ਕਰਨ ਲੱਗੇ ਆ। ਤੇ ਐਨ ਆਰ ਆਈ ਸਰਾਂ ਦੇ ਵਿੱਚ ਹਰ ਇੱਕ ਕਮਰਾ ਨਾ ਕਿਸੇ ਨਾ ਕਿਸੇ ਪਰਸਨ ਨੇ ਡੋਨੇਟ ਕੀਤਾ ਹੋਇਆ ਵਾ। It means ਕਿ ਉਹਦੀ ਕੰਸਟਰਕਸ਼ਨ ਦਾ ਸਾਰਾ ਜ਼ਿੰਮਾ ਕਿਸੇ ਐਨ ਆਰ ਆਈ ਪਰਸਨ ਨੇ, ਕਿਉਂਕਿ ਹਰੇਕ ਰੂਮ ਦੇ ਬਾਹਰ ਉਸ ਪਰਸਨ ਦਾ ਨਾਮ ਮੈਂਸ਼ਨ ਹੈ। ਤੇ ਆਹ ਦੇਖੋ, ਆਹ ਦੇਖੋ, ਜਿਹੜਾ ਵੀ ਰੂਮ ਆ ਨਾ, ਉਹ ਹਰ ਰੂਮ ਦੇ ਬਾਹਰ ਕਿਸੇ ਨਾ ਕਿਸੇ ਪਰਸਨ ਦਾ ਨਾਮ ਮੈਂਸ਼ਨ ਆ। ਉਹ ਦੇਖੋ ਕਿ ਇਹ, ਸੋ ਇਸੇ ਕਰਕੇ ਇਹਨੂੰ ਐਨ ਆਰ ਆਈ ਸਰਾਂ ਕਹਿੰਦੇ ਆ, ਕਿਉਂਕਿ ਇਹ ਸਾਰੀ ਐਨ ਆਰ ਆਈਜ਼ ਦੇ ਬਦੌਲਤ I think donate ਕੀਤੀ ਹੋਈ ਹੈ, ਜਿੱਥੋਂ ਤੱਕ ਮੈਨੂੰ ਸਮਝ ਆ। ਤੁਸੀਂ ਕੀ ਲਿਫਟ ਦਾ ਇੰਤਜ਼ਾਰ ਕਰਦੇ ਹੋ? ਲਿਫਟ ਖੁੱਲ ਗਈ, ਚਲੋ। ਉਹ ਉਹ ਤੁਹਾਡੀ ਉਹ ਤੁਹਾਡੀ ਤੁਹਾਡੀ ਲਿਫਟ ਬੰਦ ਹੋ ਗਈ। ਉਹ ਤੁਹਾਡੀ। ਆਜੋ ਆਜੋ ਆਜੋ, ਆਜਾ। ਕੁਦਰ ਲਿਫਟ ਇੱਕੋਦਮ ਬੰਦ ਹੋਣ ਲੱਗੀ ਸੀਗੀ ਨਾ, ਬਚਾ ਲਿਆ ਹੋਇਆ ਨਾ।
ਹਾਂ, ਬਚਾ ਲਿਆ।
ਬੈਗ ਆਪਣਾ ਅੰਦਰ ਚਲੇ ਜਾਣਾ ਸੀ, ਆਪਾਂ ਬਾਹਰ ਹੀ ਰਹਿ ਜਾਣਾ ਸੀ। ਹਾਂ, ਉਹ ਆ ਗਏ ਆਪਾਂ।
ਹਾਂਜੀ।
ਈ ਰਿਕਸ਼ੇ ਵਿੱਚ ਪਹਿਲੀ ਵਾਰ ਕਿੱਦਾਂ ਦਾ ਲੱਗਦਾ? ਕੁਦਰਤ ਦਾ ਡ੍ਰੀਮ ਸੀਗਾ ਇਹ ਕਿ ਈ ਰਿਕਸ਼ੇ ਵਿੱਚ ਬੈਠਣਾ, ਹਨਾ ਕੁਦਰਤ?
ਇਹ ਹੋਰ ਕੁਝ ਦੇਖਣਾ ਕੋਈ ਮਾਰਕੀਟ ਤੋਂ ਨਹੀਂ ਰੁਕਣਾ?
ਨਹੀਂ ਨਹੀਂ ਭਾਜੀ।
ਇੱਥੇ ਗਰਮ ਪਾਪੜ, ਪਾਪੜ ਬੜੀਆਂ।
ਓ ਕੁਦਰਤ ਮਜ਼ਾ।
ਹਾਂਜੀ, ਦੇਖਣਾ।
ਹੂੰ, ਜਿਵੇਂ ਬਾਜ਼ਾਰ ਵਾਲੀਆਂ ਭੀੜੀਆਂ ਗਲੀਆਂ ਨੇ, ਜਿਵੇਂ ਆਪਣੇ ਘੰਟਾ ਘਰ ਦੇ ਵਿੱਚ ਹੈ ਨਾ, ਮਾਰਕੀਟ ਦੇ ਵਿੱਚ। ਕੁਦਰਤ ਮਜ਼ਾ। ਹੂੰ। ਮੰਮੀ ਪਹੁੰਚ ਗਈ ਇੰਨੀਆਂ ਪੌੜੀਆਂ ਚੜ੍ਹ ਕੇ, ਥੱਕ ਗਏ ਸਾਰੇ। ਕੁਦਰਤ ਥੱਕ ਗਿਆ। ਲੈ ਵੀ ਉਹ ਖੜੀ ਆਪਣੀ ਗੱਡੀ। ਤੇ ਹੁਣ ਆਪਾਂ ਤਰਨਤਾਰਨ ਸਾਹਿਬ ਨੂੰ ਜਾਣਾ ਇੱਥੋਂ। ਲੈ ਵੀ ਇੱਕ ਪੰਗਾ ਪੈ ਗਿਆ, ਗੱਡੀ ਗੱਡੀ ਦੀ ਚਾਬੀ ਦਾ ਰੌਲਾ ਪੈ ਗਿਆ, ਗੱਡੀ ਦੀ ਚਾਬੀ ਨੀ ਲੱਭਦੀ। ਹੁਣ ਦੇਖਦੇ ਆ ਕਿਹਦੇ ਕੋਲ ਨਿਕਲਦੀ ਹੈ ਗੱਡੀ ਚਾਬੀ। ਮੰਮੀ ਦੇ ਪਰਸ 'ਚ ਤਾਂ ਹੈ ਨਹੀਂ,
ਮੇਰੇ ਪਰਸ ਚ, ਤੇਰੇ ਪਾਸ ਚ।
ਮਨ ਦੇ ਪਰਸ 'ਚ ਹੀ ਆ। ਸ਼ੁਕਰ ਆ ਰੱਬਾ, ਨਹੀਂ ਤਾਂ ਬਹੁਤ ਔਖਾ ਹੋ ਜਾਣਾ ਸੀ ਕਿ ਇਹਦੀ ਤਾਂ ਚਾਬੀ ਪਹਿਲਾਂ ਵੀ ਇੱਕ ਗੁੰਮੀ ਹੈ, ਹਨਾ। ਕੁਦਰਤ ਹੁਣ ਫਿਰ ਖਿਡੌਣਾ ਮਿਲਿਆ ਨਹੀਂ ਇੱਥੇ।
ਹਾਂਜੀ।
ਕੁਦਰਤ ਨੂੰ ਇੱਥੇ ਖਿਡੌਣਾ ਨਹੀਂ ਮਿਲਿਆ ਤੇ ਕਹਿੰਦਾ ਤਰਨਤਾਰਨ ਸਾਹਿਬ ਹੀ ਜਾ ਕੇ ਲਊਂਗਾ ਹੁਣ ਮੈਂ। ਚੱਲ ਵੀ ਮਿੱਤਰਾ ਚੱਲੀਏ ਫਿਰ।